ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਰਾਂ ਫਰਵਰੀ ਜੋ ਖਨੌਰੀ ਬਾਡਰ ਤੇ ਮਹਾ ਪੰਚਾਇਤ ਰੱਖੀ ਹੋਈ ਹੈ। ਅੱਜ ਸੰਗਤ ਆਉਣ ਲੱਗੀ, ਕਿਸਾਨ ਵੀਰ ਆਉਣ ਲੱਗੇ ਤੇ ਬਹੁਤ ਬਹੁਤ ਧੰਨਵਾਦ ਵੀਰਾਂ ਦਾ ਜੋ ਇੱਥੇ ਆਏ ਨੇ। ਕਿਹੜਾ ਪਿੰਡ ਆ ਬਾਈ ਜੀ?
ਕੱਲਰ ਭੈਣੀ।
ਕੱਲਰ ਭੈਣੀ। ਕਿੰਨੇ ਜਾਣੇ ਆਓ ਬਾਈ ਜੀ?
ਦਸ ਜਣੇ ਆ।
ਦਸ ਜਣੇ ਆਏ ਹੋ?
ਨਹੀਂ, ਬੱਸ ਵੀ ਆਊਗੀ।
ਅੱਛਾ, ਬੱਸ ਵੀ ਆਊ। ਫੇਰ ਤਾਂ ਸੁਨੇਹਾ ਤੁਰੇ ਹੋਵੋਗੇ ਹਨਾ?
ਨਹੀਂ, ਸਾਡੀ ਡਿਊਟੀ ਹੈ ਤਾਂ ਕਰਕੇ ਆਏ।
ਅੱਛਾ, ਤੁਹਾਡੀ ਡਿਊਟੀ ਲੱਗੀ ਹੋਈ ਆ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ। ਹੋਰ ਕੀ ਕਹਿਣਾ ਚਾਹੋਗੇ ਬਾਈ? ਪਿੰਡ ਜੋ ਬੈਠੇ ਨੇ ਕਿਸਾਨ ਵੀਰ, ਉਹਨਾਂ ਨੂੰ ਵੀ ਮਾੜੀ ਕਰੋ।
ਉਹਨਾਂ ਨੂੰ ਬੇਨਤੀ ਕਰਦੇ ਆ ਜਿਹੜੇ ਘਰਾਂ ਤੋਂ ਨਹੀਂ ਨਿਕਲਦੇ ਵੀ ਆਓ ਇੱਥੇ ਜੀ।
ਹਾਂਜੀ।
ਸਾਰਿਆਂ ਦੀ ਹੱਕ ਹੈ, ਕਿਹੜਾ ਕੋਈ ਆਪਣਾ ਇਕੱਲਿਆਂ ਦਾ।
ਹਾਂਜੀ ਹਾਂਜੀ ਹਾਂਜੀ।
ਜਿਹੜੇ ਘਰਾਂ ਤੋਂ ਨਹੀਂ ਆਉਂਦੇ, ਇੱਥੇ ਜ਼ਰੂਰ ਆਓ। ਜਿਵੇਂ ਅੱਜ ਇਕੱਠ ਹੈ, ਅੱਜ ਤਾਂ ਜਮੀ।
ਹਾਂਜੀ, ਅੱਜ ਤਾਂ ਹੱਕ ਬਣਦਾ ਸਭ ਦਾ।
ਸੌ ਸੌ ਬੰਦਾ ਜ਼ਰੂਰ ਆਉਣਾ ਚਾਹੀਦਾ ਜੀ।
ਹਾਂਜੀ।
ਬੇਨਤੀ ਕਰਦੇ ਆ ਸਾਰਿਆਂ ਨੂੰ।
ਤੇ ਆਪਾਂ ਵੀ ਬੇਨਤੀ ਕਰਦੇ ਹਾਂ ਜੋ ਕਿਸਾਨ ਵੀਰ ਬੈਠੇ ਨੇ ਘਰਾਂ 'ਚ ਜ਼ਰੂਰ ਪਹੁੰਚਣ। ਚਲੋ ਪਹਿਲਾਂ ਕਿਸੇ ਤੋਂ ਨਹੀਂ ਆਇਆ ਗਿਆ ਤੇ ਅੱਜ ਜ਼ਰੂਰ ਪਹੁੰਚਣ। ਹੋਰ ਬਰਾੜ ਸਾਹਿਬ ਜੀ, ਤੁਸੀਂ ਕੁਝ ਸੁਨੇਹਾ ਦੇਣਾ ਚਾਹੋਗੇ?
ਸਾਰੇ ਕਿਸਾਨ ਸਾਥੀਆਂ ਨੂੰ ਸਤਿ ਸ੍ਰੀ ਅਕਾਲ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਕਿਸਾਨ ਸਾਥੀਆਂ ਨੂੰ ਜੋ ਘਰਾਂ ਦੇ ਵਿੱਚ ਬੈਠੇ ਐ, ਅੱਜ ਜੋ ਆਪਣੀ ਮਹਾ ਪੰਚਾਇਤ ਹੈ ਬਾਰਾਂ ਤਰੀਕ ਦੀ ਖਨੌਰੀ ਬਾਰਡਰ ਤੇ, ਉਹਦੇ ਵਿੱਚ ਸਾਰੇ ਸਾਥੀ ਪਹੁੰਚਣ, ਵੱਧ ਚੜ੍ਹ ਕੇ ਪਿੰਡਾਂ ਦੇ ਵਿੱਚੋਂ ਆਓ ਤੇ ਬਾਪੂ ਜਗਜੀਤ ਸਿੰਘ ਡੱਲੇਵਾਲ ਦਾ ਸਾਥ ਦਿਓ ਖਨੌਰੀ ਬਾਰਡਰ ਆ ਕੇ।
ਹਾਂਜੀ। ਹਾਂਜੀ।
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਉਹ ਬਰਾੜ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਵੀ ਕਿਸਾਨਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਜਿਹੜੇ ਘਰਾਂ 'ਚ ਬੈਠੇ ਆ, ਅੱਜ ਇਕੱਠ ਵਿਖਾ ਕੇ ਆਪਾਂ ਸੈਂਟਰ ਸਰਕਾਰ ਦੀਆਂ ਜੜ੍ਹਾਂ ਹਿਲਾ ਸਕੀਏ। ਸਾਰੇ ਵੀਰ ਇੱਥੇ ਪਹੁੰਚ ਕੇ ਅੱਜ ਵੱਧ ਤੋਂ ਵੱਧ ਇਕੱਠ ਕਰੋ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਸੀ ਨੇ ਉਹਦਾ ਯਾਰ, ਬੁੜੀ ਸਿਆਣੀ ਤੇਰੇ ਨਾਲ ਐਂ ਤਾਂ ਆਪਣੀਆਂ ਮਾੜੀਆਂ ਗੱਲਾਂ ਨਹੀਂ ਨਹੀਂ। ਕਿਵੇਂ? ਉਹ ਇਹਨੂੰ ਭੇਜ ਦੇ ਸਾਡੇ ਬੰਦੇ ਜ਼ਬਰਦਸਤ ਨੂੰ।
ਮੇਰੀ ਗੱਲ ਸੁਣੋ, ਲੋਕ ਕਈ ਤਾਂ ਵੀਡੀਓ ਬਣਾ ਬਣਾ ਕੇ ਕਹਿੰਦੇ ਇਹ ਰੱਬਾ ਕਹਿੰਦਾ ਸੋਹਣੀ ਨਾ ਦੇਈ, ਕਹਿੰਦਾ ਉਹ ਚੰਗੀ ਦੇ ਦੀ, ਕਹਿੰਦਾ ਕੰਮਕਾਰ ਵਾਲੀ, ਕਹਿੰਦਾ ਸੋਹਣੀ ਕਿਉਂ ਨਹੀਂ ਮਿਲਦਾ?
ਕੋਈ ਡਰ ਲਗਾ।
ਕਹਿੰਦਾ ਸੋਹਣੀ ਤੇ ਮੈਂ
ਮੈਂ ਵੀ ਨਾ ਕੇ ਕੱਪੜੇ ਬਦਲ ਲੂੰਗਾ, ਹੋਰ ਤਾਂ ਕੰਮ ਨਹੀਂ ਕਹਿੰਦਾ ਬਾਬਾ।
ਮੈਂ ਜੋ ਅੱਜ ਜੇ ਇਕੱਠਾ ਨਹੀਂ ਕਰਿਆ ਤਾਂ ਆਹ ਗੱਲ ਹੋ ਗਈ।
ਮੜੀ ਜਿਹਨੇ ਭੈਣ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਖਨੌਰੀ ਬਾਰਡਰ ਤੇ ਆਹ ਚੱਲ ਰਿਹਾ ਸਮਾਨ ਆਪਣਾ। ਪੰਜਾਬੀ ਚ ਭੂਤਨੇ, ਪੌਪਕੌਰਨ ਤੇ ਹੋਰ ਲਟਰਾ ਪਟਰਾ ਬਾਈ ਕੱਢ ਰਿਹਾ ਹੈਗਾ ਬਾਈ ਔਡਾਂ ਤੋਂ, ਤੇ ਨਾਲ ਬਾਪੂ ਹੈਲਪ ਕਰ ਰਿਹਾ ਹੈਗਾ। ਤੇ ਇਹ ਹੈ ਜੀ ਖਨੌਰੀ ਬਾਰਡਰ ਤੇ ਅੱਜ ਤੇ ਅੱਜ ਸਾਲ ਪੂਰਾ ਹੋ ਗਿਆ ਜੀ ਖਨੌਰੀ ਬਾਰਡਰ ਦੇ ਮੋਰਚੇ ਨੂੰ, ਤੇ ਉਹਦੇ ਸੰਬੰਧ ਵਿੱਚ ਅੱਜ ਮਹਾ ਪੰਚਾਇਤ ਵੀ ਰੱਖੀ ਗਈ ਹੈ। ਤੇ ਅੱਜ ਇਕੱਠ ਵੱਠ ਬਹੁਤ ਹੋਣਾ, ਤੇ ਭਰਾਵਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਖਨੌਰੀ ਬਾਰਡਰ ਪਹੁੰਚੋ ਤੇ ਲੰਗਰ ਪਕੌੜੇ ਛਕੋ। ਆਈ
ਕਾਲੂ ਤੇਰੀ ਡਿਊਟੀ ਲੱਗੀ ਹੈ, ਤੂੰ ਸਾਂਭ ਬਾਈ।
ਆਲੂ ਗੋਭੀ ਦੇ ਪਕੌੜੇ ਚੱਲ ਰਹੇ ਆ ਜੀ ਲੰਗਰ ਤੇ।
ਲੈ ਫੜ ਲੈ ਇੱਥੇ ਖੜੀ ਕਰ। ਤੇ ਸਾਡੇ ਘਰ ਰੁਕਦੇ ਨਹੀਂ ਕੋਈ, ਨਾਲ ਦਾ ਅੱਗੇ ਰੋਕਣਾ।
ਆ ਦੇਖੋ ਜੀ, ਚਾਹ ਦਾ ਵੀ ਚਾਹ ਦਾ ਵੀ ਲੰਗਰ ਤਿਆਰ ਹੈ।
ਕਾਰਡ ਲਿਆਏ ਕਹਿੰਦਾ ਲੈ ਕਾਰਡ ਲੈ ਕੇ ਆ ਬਾਈ। ਫੇਰ ਬਸ ਰਹਾਈ ਤਾਂ ਤੁਹਾਡੇ ਘਾਟ ਕਾਰਡ ਲੈਣੀ ਜਾਂਦੇ।
ਦੇਖੋ ਜੀ, ਕਿਸਾਨ ਬਹੁਤ ਪਹੁੰਚ ਰਹੇ ਨੇਗੇ,
ਭਰਾਵਾ ਦੋ ਵਾਰ ਤਾਂ ਜਾਇਆ ਕਾਰਡ ਲੈਣਾ। ਓਏ ਤੋਂ ਪੁੱਛ ਲਾ।
ਸੰਗਤਾਂ ਪਹੁੰਚੀ ਜਾਂਦੀਆਂ ਜੀ,
ਓਏ ਕੀ ਹੋਰ ਸੀ ਬਾਈ ਯਾਰ, ਹੋਰ ਚੀਜ਼ ਦੇ ਦਿੰਦੇ ਕੋਈ।
ਬਹੁਤ ਸੰਗਤਾਂ ਪਹੁੰਚ ਰਹੀਆਂ ਨੇ। ਤੇ ਤੁਸੀਂ ਵੀ ਵੀਰੋ ਪਹੁੰਚੋ ਜੀ ਲਾਜ਼ਮੀ,
ਨੱਪੀ ਫਿਰਦਾ ਗਲਾਸ, ਤੁਸੀਂ ਮੇਰੇ ਨੱਪੀ ਫਿਰਦੇ।
ਤੁਸੀਂ ਪਹੁੰਚੋ ਜੀ ਜ਼ਰੂਰ ਵੱਧ ਤੋਂ ਵੱਧ। ਤੇ ਅੱਜ ਬਹੁਤ ਸੰਗਤ ਪਹੁੰਚ ਰਹੀ ਹੈ ਜੀ ਅੱਜ।